ਕਿਸੇ ਕੰਮ ਨੂੰ ਕਰਨ ਦੇ ਨਾਲ ਹੀ ਸਾਨੂੰ ਉਹਦਾ ਨਤੀਜਾ ਮਿਲਣਾ ਹੈ। ਕਿ ਕਿਸੇ ਕੰਮ ਨੂੰ ਆਪਾਂ ਪੂਰਾ ਕਰਾਂਗੇ ਤਾਂ ਸਾਨੂੰ ਪਤਾ ਲੱਗਦਾ ਹੈ। ਸਭ ਘਟ ਮੇਰਾ ਸਾਈਆਂ ਜਲਵਾ ਰਹਿਓ ਦਿਖਾਏ, ਰਵਿਦਾਸ ਨਗਰ ਮੈਂ ਰਮ ਰਹਿਓ ਕਬਹੂ ਨਾ ਇੱਕ ਉਤ ਜਾਏ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਮੇਰਾ ਮਾਲਕ, ਮੇਰਾ ਪ੍ਰਭੂ ਘਟ ਘਟ ਦੇ ਵਿੱਚ ਵਿਆਪਕ ਹੋ ਕੇ ਆਪਣਾ ਕੌਤਕ ਦਿਖਾ ਰਿਹਾ ਹੈ ਕਿ ਉਹ ਘਟ ਘਟ ਦੇ ਵਿੱਚ ਸਮਾਇਆ ਹੋਇਆ ਹੈ, ਉਹ ਕਿਤੇ ਇੱਕ ਜਗ੍ਹਾ ਮੌਜੂਦ ਨਹੀਂ ਹੈ, ਉਹ ਤਾਂ ਹਰ ਜਗ੍ਹਾ ਮੌਜੂਦ ਹੈ। ਮੇਰਾ ਪ੍ਰਭੂ ਸੰਸਾਰ ਰੂਪੀ ਨਗਰ ਵਿੱਚ ਵਸਿਆ ਹੋਇਆ ਹੈ। ਭਾਵ ਕਿ ਸ਼ਹਿਰ, ਹਰ ਸ਼ਹਿਰ, ਹਰ ਪਿੰਡ ਦੇ ਵਿੱਚ, ਹਰ ਘਰ ਦੇ ਵਿੱਚ ਉਸਦਾ ਵਾਸਾ ਹੈ। ਹਰ ਜੀਵ ਦੇ ਅੰਦਰ ਮੈਨੂੰ ਪ੍ਰਭੂ ਨਜ਼ਰ ਆਉਂਦਾ ਹੈ ਕਿ ਹਰ ਜੀਵ ਦੇ ਅੰਦਰ ਪਰਮਾਤਮਾ ਮੈਨੂੰ ਨਜ਼ਰ ਆਉਂਦਾ ਹੈ। ਉਹ ਕਦੇ ਵੀ ਵੱਖ ਹੋ ਕੇ ਇੱਧਰ ਉੱਧਰ ਨਹੀਂ ਜਾ ਸਕਦਾ। ਕਿ ਆਪਾਂ ਪਰਮਾਤਮਾ ਨੂੰ ਕਹੀਏ ਕਿ ਇੱਧਰ ਉੱਧਰ ਦੀਆਂ ਗੱਲਾਂ ਕਰੇ, ਕਹਿੰਦੇ ਨਹੀਂ, ਪਰਮਾਤਮਾ ਦਾ ਕਿਸੇ ਦੇ ਨਾਲ ਵੈਰ ਨਹੀਂ। ਕਿ ਜਿਹੜਾ ਪਰਮਾਤਮਾ ਨੂੰ ਮੰਨਣ ਵਾਲਾ ਹੁੰਦਾ ਨਾ, ਉਹਦਾ ਕਦੇ ਵੀ ਕਿਸੇ ਦੇ ਨਾਲ ਵੈਰ ਨਹੀਂ ਹੁੰਦਾ, ਉਹ ਕਿਸੇ ਨੂੰ ਮਾਰਦਾ ਨਹੀਂ ਹੈ। ਕਿਉਂ? ਕਿਉਂਕਿ ਉਹ ਸਭਨਾਂ ਨੂੰ ਪਿਆਰ ਕਰਦਾ। ਇੱਕ ਪਿਤਾ ਆਪਣੇ ਬੱਚਿਆਂ ਨੂੰ ਪਿਆਰ ਕਰਦਾ ਹੈ ਤੇ ਜਿਹੜਾ ਪ੍ਰਭੂ ਪਰਮਾਤਮਾ ਮਾਲਕ ਹੈ, ਉਹ ਸਭਨਾਂ ਨੂੰ ਪਿਆਰ ਕਰਦਾ ਹੈ। ਸਭ ਘਟ ਮਾਹੇ ਰਮ ਰਹਿਓ ਰਵਿਦਾਸ ਹਮਾਰੋ ਰਾਮ, ਸੋਈ ਬੂਝੇ ਰਾਮ ਕੋ ਜੋ ਹੋਏ ਰਾਮ ਗੁਲਾਮ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਮੇਰਾ ਸਰਬ ਵਿਆਪੀ ਰਾਮ ਸੰਸਾਰ ਦੇ ਸਾਰੇ ਜੀਵਾਂ ਵਿੱਚ ਵਸਿਆ ਹੋਇਆ ਹੈ। ਕਿ ਅੱਜ ਦੇ ਜਿਹੜੇ ਸਵਾਲ ਜਵਾਬ ਹੈ ਨਾ, ਕਿ ਸਤਿਗੁਰੂ ਰਵਿਦਾਸ ਮਹਾਰਾਜ ਨੇ ਕਹਿੰਦੇ ਕਿ ਉਹ ਰਾਮ ਜਿਹੜਾ ਅਯੁੱਧਿਆ ਦਾ ਰਾਮ ਹੈ, ਉਹਦੀ ਪੂਜਾ ਕਰਦਾ ਸੀ। ਕਹਿੰਦੇ ਸਤਿਗੁਰੂ ਰਵਿਦਾਸ ਮਹਾਰਾਜ ਆਪਣੀ ਬਾਣੀ ਦੇ ਵਿੱਚ ਉਚਾਰਨ ਕਰਦੇ ਆ ਕਿ ਮੇਰਾ ਰਾਜਾ, ਮੇਰਾ ਪਰਮਾਤਮਾ ਅਯੁੱਧਿਆ ਦਾ ਰਾਮ ਨਹੀਂ ਹੈ। ਮੇਰਾ ਰਾਮ ਤਾਂ ਸਰਬ ਵਿਆਪੀ ਹੈ, ਹਰ ਜੀਵ ਦੇ ਅੰਦਰ, ਸੰਸਾਰ ਦੇ ਸਾਰੇ ਜੀਵਾਂ ਵਿੱਚ ਵਸਿਆ ਹੋਇਆ ਹੈ।
ਪਰ ਉਸ ਸਰਬ ਵਿਆਪਕ ਰਾਮ ਨੂੰ ਉਹੀ ਜਾਣ ਸਕਦਾ ਹੈ ਜੋ ਉਸ ਦੀ ਸੇਵਾ ਕਰਦਾ ਹੈ, ਉਹਦਾ ਸੇਵਕ ਹੈ। ਘਟ ਘਟ ਵਿਆਪਕ ਰਾਮੈ ਰਾਮੇ ਬੂਝੇ ਕੋਏ, ਰਵਿਦਾਸ ਬੂਝੇ ਸੋ ਰਾਮ ਕੋ ਜੋ ਰਾਮ ਸਨੇਹੀ ਹੋਏ। ਹੁਣ ਇੱਥੇ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਰਾਮ ਤਾਂ ਜਿਹੜਾ ਹੈ ਉਹ ਸਰਵ ਵਿਆਪਕ ਹੈ, ਕਿ ਉਹਦੇ ਵਾਸਤੇ ਤਾਂ ਸਭ ਕੁਝ ਇੱਕੋ ਜਿਹਾ ਹੈ। ਪਰਮਾਤਮਾ ਵਾਸਤੇ ਸਭ ਕੁਝ ਇੱਕੋ ਜਿਹਾ ਹੈ, ਉਹ ਕਿਸੇ ਦੇ ਨਾਲ ਹੀਨ ਭਾਵਨਾ ਨਹੀਂ ਰੱਖਦਾ। ਉਸ ਪ੍ਰਭੂ ਨੂੰ ਤਾਂ ਕੇਵਲ ਉਹੀ ਜਾਣਦੇ ਹਨ ਜੋ ਉਸ ਨਾਲ ਸੱਚਾ ਪ੍ਰੇਮ ਕਰਦੇ ਹਨ। ਉਸ ਦੀ ਪਹਿਚਾਨ ਤਾਂ ਕੋਈ ਬਿਰਲਾ ਹੀ ਜੀਵ ਕਰ ਸਕਦਾ ਹੈ। ਰਵਿਦਾਸ ਖਾਲਿਕ ਦੇਖਿਆ ਸਕਲ ਰਹੋ ਭਰਪੂਰ, ਸ਼ਬਦ ਦੇਖੋ ਵਿਆਪਿਆ ਖਾਲਿਕ ਕਾਹੀ ਨੂਰ। ਗੁਰੂ ਜੀ ਕਥਨ ਕਰਦੇ ਹਨ ਕਿ ਮੈਂ ਪ੍ਰਭੂ ਨੂੰ ਸਾਰੇ ਸੰਸਾਰ ਵਿੱਚ ਰਮਿਆ ਹੋਇਆ ਅਨੁਭਵ ਕਰਦਾ ਹਾਂ ਤੇ ਮੈਂ ਸਭ ਦਿਸ਼ਾਵਾਂ ਵਿੱਚ ਜਿੱਧਰ ਵੀ ਦੇਖਦਾ ਹਾਂ ਕਿ ਹਰ ਪਾਸੇ ਸਾਰੀਆਂ ਦਿਸ਼ਾਵਾਂ ਦੇ ਵਿੱਚ ਉਸ ਪ੍ਰਭੂ ਦੇ ਨੂਰ ਨੂੰ ਵਿਆਪਿਆ ਹੋਇਆ ਦੇਖ ਰਿਹਾ ਹਾਂ, ਭਾਵ ਕਿ ਉਹ ਸਭ ਪਾਸੇ ਨਜ਼ਰ ਆ ਰਿਹਾ ਹੈ। ਮੁਕਰ ਮਾ ਪਰਛਾਈ ਜਿਉ ਭੂ ਮਦੇ ਜਿਉ ਬਾਸ, ਤੈਸੋ ਹੀ ਸ਼੍ਰੀ ਹਰਿ ਵਸੇ ਹਿਰਦੇ ਮਧੇ ਰਵਿਦਾਸ। ਸਤਿਗੁਰੂ ਰਵਿਦਾਸ ਮਹਾਰਾਜ ਜੀ ਉਚਾਰਨ ਕਰਦੇ ਹਨ ਕਿ ਜਿਵੇਂ ਦਰਪਣ ਵਿੱਚ ਕਹਿੰਦੇ ਸਾਨੂੰ ਸਾਡੀ ਪਰਛਾਈ, ਸਾਡਾ ਚਿਹਰਾ ਨਜ਼ਰ ਆਉਂਦਾ ਹੈ, ਕਿ ਜਦੋਂ ਆਪਾਂ ਸ਼ੀਸ਼ੇ ਦੇ ਵਿੱਚ ਦੇਖਦੇ ਹਾਂ ਤੇ ਸਾਨੂੰ ਸਾਡਾ ਚਿਹਰਾ ਉਹਦੇ ਵਿੱਚੋਂ ਨਜ਼ਰ ਆਉਂਦਾ ਹੈ, ਸਾਡੀ ਪਰਛਾਈ, ਸਾਡਾ ਬਿਲਕੁਲ ਰੂਪ ਦਾ ਰੂਪ, ਜੋ ਕੱਪੜਾ ਪਾਇਆ, ਜਿਸ ਤਰ੍ਹਾਂ ਦੇ ਅਸੀਂ ਦਿਸਦੇ ਹਾਂ, ਬਿਲਕੁਲ ਉਸੇ ਤਰ੍ਹਾਂ ਉਹਦੇ ਵਿੱਚੋਂ ਨਜ਼ਰ ਆਉਂਦਾ ਹੈ। ਫੁੱਲਾਂ ਵਿੱਚ ਸੁਗੰਧੀ ਵਾਸ ਕਰਦੀ ਹੈ। ਇਸੇ ਤਰ੍ਹਾਂ ਪ੍ਰਭੂ ਸਦਾ ਹੀ ਸਭ ਦੇ ਮਨ ਰੂਪੀ ਮੰਦਰ ਵਿੱਚ ਨਿਵਾਸ ਕਰਦਾ ਹੈ, ਕਿ ਉਹ ਹਰ ਜਗ੍ਹਾ ਮੌਜੂਦ ਹੈ। ਰਵਿਦਾਸ ਪੀਵ ਇਕਲ ਸਕਲ ਘਟ ਬਾਹਰ ਭੀਤਰ ਸੋਏ, ਸ਼ਬਦ ਦੇਖੂੰ ਪੀ ਪੀਵ ਦੂਸਰ ਨਾਹੀ ਕੋਏ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਮੇਰਾ ਪ੍ਰੀਤਮ, ਮੇਰਾ ਪ੍ਰਭੂ, ਮੇਰਾ ਰਾਮ, ਜਿਸ ਰਾਮ ਦੀ ਮੈਂ ਪੂਜਾ ਕਰਦਾ, ਜਿਸ ਰਾਮ ਦੀ ਮੈਂ ਗੱਲ ਕਰਦਾ, ਜਿਸ ਮੁਕੰਦ ਦੀ, ਮਾਧੋ ਦੀ, ਲਾਲ ਦੀ ਮੈਂ ਗੱਲ ਕਰਦਾ, ਉਹ ਕਣ ਕਣ ਦੇ ਵਿੱਚ ਸਮਾਇਆ ਹੋਇਆ ਹੈ। ਜੀਵ ਦੇ ਅੰਦਰ ਅਤੇ ਬਾਹਰ ਉਹ ਪ੍ਰਭੂ ਵਸਿਆ ਹੋਇਆ ਹੈ। ਕਹਿੰਦੇ ਜਿਸ ਜੀਵ ਦੇ ਅੰਦਰ ਪ੍ਰਭੂ ਦਾ ਵਾਸ ਹੁੰਦਾ, ਉਹਦਾ ਚਿਹਰੇ ਦਾ ਨਿਖਾਰ ਹੀ ਅਲੱਗ ਹੁੰਦਾ ਹੈ। ਸਭ ਪਾਸੇ ਉਹ ਪਰਮਾਤਮਾ ਹੀ ਮੈਨੂੰ ਅਨੁਭਵ ਹੋ ਰਿਹਾ ਹੈ।